ਮਾਸਕ ਤਾਂ ਉਤਾਰ ਦੋ ਇਹਦਾ। ਹੈ ਨਹੀਂ, ਮਾਸਕ ਤਾਂ ਉਤਾਰ ਭੈਣ ਚੋ, ਇਹਦਾ ਪਤਾ ਤਾਂ ਲੱਗੇ।
ਇਹਨੂੰ ਦਿਖਾਇਓ ਯਾਰ ਭੈਣ ਚੋਦ ਨੂੰ।
ਹੈ ਕੁੱਤੇ ਨੂੰ। ਇਹਦਾ ਮਾਸਕ ਤਾਂ ਉਤਾਰ ਦੋ, ਪਤਾ ਤਾਂ ਲੱਗੇ ਕਿਵੇਂ ਦਾ ਹੈ।
ਸਹੀ ਭੈਣ ਚੋਦ ਨੂੰ, ਇਹਨੂੰ ਕੁੱਤੇ ਨੂੰ।
ਹੈਂ?
ਮਰੇਗਾ ਸਾਲਾ, ਕੀੜੇ ਪੈ ਗਏ।
ਬੱਚੇ ਖਾ ਗਿਆ ਤੂੰ ਕੁੱਤੇ ਬੰਦੇ। ਸਾਲਾ ਗਟਕਣਾ ਜਾ ਆ ਵਕਤ ਪਾਇਆ। ਕਿੰਨਾ ਕੁ ਸਾਲਿਆ ਬਚਦਾ ਤੂੰ? ਸਾਲਿਆ ਜਵਾਕ ਖਾ ਗਿਆ ਭੈਣ ਚੋਦ।
ਸਾਨੂੰ ਇੱਕ ਛੋਟੀ ਜੀ ਤਸੱਲੀ ਤਾਂ ਅੱਜ ਮਿਲੀ ਹੈ ਵੀ ਚਲੋ ਜਿਹੜਾ ਗੁਨੇਗਾਰ ਹੈ, ਜਿਹੜਾ ਐਕਚੁਅਲ, ਉਹ ਅੱਜ ਸਲਾਖਾਂ ਦੇ ਪਿੱਛੇ ਆਇਆ ਹੈ। ਪਰ ਹਜੇ ਇਹ ਲੜਾਈ ਜਿਹੜੀ ਹੈ, ਇਹ ਤਾਂ ਹਜੇ ਅੱਜ ਸ਼ੁਰੂ ਹੋਈ ਹੈ। ਤਾਂ ਸਾਡਾ ਸਾਰਿਆਂ ਦਾ ਮੰਤਵ ਇਹੀ ਰਹੇਗਾ ਕਿ ਇਹਨੂੰ ਅੱਗੇ ਪੈਰਵੀ ਕਰਕੇ ਵੱਧ ਤੋਂ ਵੱਧ ਜਿੰਨੀ ਮੈਕਸਿਮਮ ਹੋ ਸਕਦੀ ਹੈ, ਉਨੀ ਸਜ਼ਾ ਦਿਵਾਵਾਂਗੇ।
ਪ੍ਰਸ਼ਾਸਨ ਵੱਲੋਂ ਇਸ ਨੂੰ ਕੋਰਟ 'ਚ ਅੱਜ ਪੇਸ਼ ਕਰਿਆ ਗਿਆ। ਹੁਣ ਤੁਸੀਂ ਸੰਤੁਸ਼ਟ ਹੋ ਜਿਸ ਦੇ ਪਿੱਛੇ ਤੁਸੀਂ ਇੰਨੀ ਕਾਰਵਾਈ ਕਰ ਰਹੇ ਸੀ?
ਹਾਂ, ਚਲੋ ਪ੍ਰਸ਼ਾਸਨ ਨੇ ਦੇਖੋ ਹੁਣ ਤੱਕ 7 ਤਰੀਕ ਤੋਂ ਲੈ ਕੇ 7 ਤਰੀਕ ਤੱਕ ਕੁਝ ਨਹੀਂ ਸੀ ਹੋਇਆ। ਮੈਂ ਸ਼ੁਰੂ ਤੋਂ ਹੀ ਅਸੀਂ ਸਾਰੇ ਰੌਲਾ ਪਾਉਂਦੇ ਸੀ ਕਿ ਕੋਈ ਨਾ ਕੋਈ ਪੋਲੀਟੀਕਲ ਸ਼ੈਲਟਰ, ਕੋਈ ਨਾ ਕੋਈ ਕੁਝ ਹੈ ਇਹਦੇ ਪਿੱਛੇ ਜਿਹੜਾ ਇਹਨੂੰ ਗ੍ਰਿਫਤਾਰੀ ਤੋਂ ਇਹਦੀ ਤੋਂ ਰੋਕ ਰਿਹਾ। ਪਰ ਸੀਐਮ ਮਾਨ ਸਾਹਿਬ ਦੇ ਆਉਣ ਦੇ ਨਾਲ ਜਦੋਂ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਫੋਨ ਕੀਤਾ ਤਾਂ ਸਾਡੇ ਸਾਹਮਣੇ ਉਹਨਾਂ ਨੇ ਫੋਨ ਕੀਤਾ ਔਰ ਸਪੈਸ਼ਲ ਟੀਮਾਂ ਜਿਹੜੀਆਂ ਡਿਪਲੋਏ ਕੀਤੀਆਂ, ਤਾਂ ਤੁਸੀਂ ਦੇਖੋ ਕਿ ਹੁਣ ਤੱਕ ਜਿਹੜਾ 30 ਦਿਨਾਂ ਚੋਂ ਗ੍ਰਿਫਤਾਰ ਨਹੀਂ ਸੀ ਹੋਇਆ, ਉਹ 2 ਦਿਨਾਂ ਦੇ ਵਿੱਚ ਪੁਲਿਸ ਦੀ ਜਿਹੜੀ ਸਪੈਸ਼ਲ ਇੰਟੈਲੀਜੈਂਸ ਟੀਮ ਨੇ ਫੜ ਲਿਆ। ਤਾਂ ਇੱਥੋਂ ਥੋੜਾ ਜਿਹਾ ਹੁਣ ਸਾਡਾ ਡਾਊਟ ਜਿਹੜਾ ਉਹ ਹੋਰ ਵੀ ਜ਼ਿਆਦਾ ਵੱਧ ਰਿਹਾ ਹੈ ਕਿ ਅਸੀਂ ਜੋ ਸਾਡੇ ਮਨ ਦੇ ਵਿੱਚ ਸ਼ੰਕਾ ਹੈਗੀ ਸੀ ਵੀ ਕਿਤੇ ਨਾ ਕਿਤੇ ਇਹਨੂੰ ਬਚਾਇਆ ਜਾ ਰਿਹਾ ਹੈ, ਸ਼ਾਇਦ ਹੁਣ ਉਹ ਲੱਗਦਾ ਵੀ ਸਾਨੂੰ ਵੀ ਉਹ ਬਿਲਕੁਲ ਸੱਚ ਸੀ। ਤੇ ਅਸੀਂ ਇਸ ਕਰਕੇ ਅੱਗੇ ਆਪਣੇ ਵਕੀਲ ਸਾਹਿਬਾਨਾਂ ਦੇ ਥਰੂ ਮਾਣਯੋਗ ਅਦਾਲਤ ਨੂੰ ਵੀ ਅਸੀਂ ਜਦੋਂ ਪੈਰਵੀ ਹੋਏਗੀ, ਕੇਸ ਚੱਲੇਗਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦੇ ਜਿਹੜੀਆਂ ਤਾਰਾਂ ਨੇ ਵੱਧ ਤੋਂ ਵੱਧ ਨਿਕਲ ਕੇ ਆਉਣ, ਤਾਂ ਕਿ ਜੋ ਅਸਲੀ ਦੋਸ਼ੀ ਨੇ, ਜੋ ਮਾਸਟਰਮਾਈਂਡ ਮਾਫੀਆ ਜਿਹੜਾ ਹੈ ਮਿੱਟੀ ਚੋਰੀ ਦਾ, ਉਹ ਵੀ ਕਾਬੂ
ਕਰ ਰਹੇ ਹੋ। ਕੀ ਰਿਮਾਂਡ ਦਿੱਤਾ ਗਿਆ ਅੱਜ?
2 ਦਿਨ ਦਾ ਰਿਮਾਂਡ ਹਾਸਲ ਹੋ ਗਿਆ।
ਕਿਸ ਤਰ੍ਹਾਂ ਕਾਬੂ ਆਇਆ ਜੀ ਇਹ ਰਣਧੀਰ ਸਿੰਘ ਸਰ?
ਕਕਰਾਲੇ ਦੇ ਕੋਲੋਂ ਕਾਬੂ ਆਇਆ। ਅਸੀਂ ਜਿਹੜਾ ਉੱਥੇ ਹਾਈ ਕੋਰਟ ਗਏ ਸੀ, ਜਦੋਂ ਵਾਪਸ ਆਏ, ਆਉਂਦਿਆਂ ਹੋਇਆਂ ਮੇਰੇ ਨਾਲ ASI Gurdev Singh ਸੀਗੇ, ਪੁਲਿਸ ਪਾਰਟੀ ਸੀਗੀ, ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅਸੀਂ ਇਹਨੂੰ ਕਾਬੂ ਕਰ ਲਿਆ।
ਠੀਕ ਹੈ, ਤਾਂ ਬੜੀ ਮਿਹਨਤ ਕਰਨੀ ਪਈ ਹੈ ਪੁਲਿਸ ਨੂੰ, ਹੈ ਜੀ?
ਬਹੁਤ ਜ਼ਿਆਦਾ ਮਿਹਨਤ ਕਰਨੀ ਪਈ।
ਕਿਹੜੀ ਕਿਹੜੀ ਟੀਮਾਂ ਲੱਗੀਆਂ ਸਰ ਇਹਦੇ ਵਿੱਚ?
ਇਹਦੇ ਵਿੱਚ ਕਈ ਸਾਈਬਰ ਦੀਆਂ ਟੀਮਾਂ ਵੀ ਲੱਗੀਆਂ ਸੀਗੀਆਂ। ਪਹਿਲਾਂ ਇਸ ਤੋਂ ਪਹਿਲਾਂ ਮਾਨਯੋਗ SSP ਸਾਹਿਬ ਨੇ ਜਿਹੜੀ ਆ ਬਾਈਟ ਵੀ ਦਿੱਤੀ ਹੋਈ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਡਿਟੇਲ ਦੇ ਵਿੱਚ ਇਹਦੇ ਸੰਬੰਧ ਵਿੱਚ।
ਸਰ, ਕਿੰਨੇ ਕੁ ਦਿਨ ਦਾ ਅੱਜ ਨੂੰ ਰਿਮਾਂਡ ਮਿਲਿਆ ਜੀ?
ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ।
2 ਦਿਨ ਦਾ ਰਿਮਾਂਡ ਮਿਲਿਆ। ਪੁੱਛਗਿੱਛ ਕਰੋਗੇ ਹੁਣ ਜੀ?
ਪੁੱਛਗਿੱਛ ਕਰਾਂਗੇ, ਇਸ ਤੋਂ ਬਾਅਦ ਜੇ ਹੋਰ ਸਾਨੂੰ ਲੋੜ ਪਈ ਰਿਮਾਂਡ ਅਸੀਂ ਹੋਰ ਲਵਾਂਗੇ।